ਭਾਜੀ, ਕੀ ਨਾਂ ਤੁਹਾਡਾ?
ਮੇਰਾ ਸੁਖਦੇਵ ਸਿੰਘ ਹੈ ਜੀ।
ਜਿਹਨੇ ਡੈਥ ਹੋਈ ਹੈ, ਕੀ ਨਾਂ ਸੀ ਉਹਨਾਂ ਦਾ?
ਇਹ ਨਰਿੰਦਰ ਸਿੰਘ ਉਰਫ ਗੋਲਡੀ ਸੀ ਜੀ ਸਰ।
ਅੱਛਾ ਜੀ, ਇਹ ਕਿੱਥੋਂ ਆ ਰਹੇ ਸੀਗੇ? ਕਿੱਥੇ ਆ?
ਇਹ ਪੀਜੀਆਈ ਤੋਂ ਹੀ ਆਪਣਾ ਅੰਮ੍ਰਿਤਸਰ ਦੇ ਨੀਅਰ ਬਾਈ ਉਹ ਪੇਸ਼ੈਂਟ ਲੈ ਕੇ ਜਾਣਾ ਸੀ ਵਾਪਸੀ, ਖਾਲੀ ਆ ਰਹੇ ਸੀ ਚੰਡੀਗੜ੍ਹ ਤੋਂ ਤੇ ਅੰਮ੍ਰਿਤਸਰ ਤੋਂ ਪੇਸ਼ੈਂਟ ਪੀਜੀਆਈ ਲੈ ਕੇ ਜਾਣਾ ਸੀ।
ਅੱਛਾ ਜੀ, ਤੇ ਤੁਹਾਨੂੰ ਕਦੋਂ ਇਨਫੋਰਮੇਸ਼ਨ?
ਸਾਨੂੰ ਤੇ ਰਾਤੀ ਸਵੇਰੇ 3 ਕੁ ਵਜੇ ਪਤਾ ਲੱਗ ਗਿਆ ਸੀ ਤੇ ਫਾਦਰ ਸਾਹਿਬ ਨੂੰ ਲੱਗ ਗਿਆ ਸੀ 1 ਕੁ ਵਜੇ ਦਾ ਨੀਅਰ ਬਾਈ ਪਤਾ ਲੱਗ ਗਿਆ ਸੀ। ਤੇ ਜਦੋਂ ਸਾਨੂੰ ਸਾਰਿਆਂ ਨੂੰ ਪਤਾ ਲੱਗਿਆ, ਸਾਡੇ ਆਸਤੇ ਆਸਤੇ ਬੰਦੇ ਇੱਥੇ ਪਹੁੰਚ ਗਏ ਸਾਨੂੰ ਆ ਕੇ। ਤੇ ਸਾਡਾ ਵੀਰ ਦਾ ਬਹੁਤ ਜਾਣੀ ਕਿ ਮਹਿਸੂਸ ਹੋ ਰਿਹਾ ਸਾਨੂੰ ਵੀ ਪੂਰੀ ਜ਼ਿੰਦਗੀ ਮਹਿਸੂਸ ਸਾਨੂੰ ਪੂਰਾ ਨਹੀਂ ਹੋਣਾ। ਬਹੁਤ ਚੰਗਾ ਗੁੱਡ ਬੱਚਾ ਸੀ ਜਿਹਨੂੰ ਆਪਾਂ ਕਹਿੰਦੇ, ਬਹੁਤ ਨਾਈਸ ਬੱਚਾ ਸੀ।
ਐਂਬੂਲੈਂਸ ਹੀ ਚਲਾਉਂਦੇ ਸੀ?
ਐਂਬੂਲੈਂਸ ਨੇ ਆਪਣੀਆਂ ਚਾਰ ਐਂਬੂਲੈਂਸਾਂ ਖੁਦ ਦੀਆਂ ਨੇ ਜੀ ਆਪਣੀਆਂ। ਤੇ ਪੀਜੀਆਈ 1 ਨੰਬਰ ਗੇਟ ਤੇ ਸਾਡੀ ਐਂਬੂਲੈਂਸਾਂ ਸਾਰੇ ਇਕੱਠੇ ਹੀ ਹੈ ਜੀ ਇੱਥੇ।
ਐਕਸੀਡੈਂਟ ਹੋਇਆ ਵਾ, ਕੀ ਕਹਿਣਾ ਚਾਹੋਗੇ ਅੱਜ?
ਇਹ ਕੋਈ ਆਪਣੀ ਐਂਬੂਲੈਂਸ ਦੇ ਉੱਤੇ ਜਾ ਰਿਹਾ ਸੀ ਮਰੀਜ਼ ਲੈਣ ਵਾਸਤੇ ਅੰਮ੍ਰਿਤਸਰ ਤੋਂ ਜੀ, ਚੰਡੀਗੜ੍ਹ ਤੋਂ ਆਇਆ ਸੀਗਾ ਜੀ। ਰਾਤ ਨੂੰ ਕਰੀਬ 1 ਤੋਂ 2 ਵਜੇ ਦੇ ਵਿੱਚ ਵਿੱਚ ਜਿਹੜਾ ਗਡਾਣੇ ਪਿੰਡ ਦੇ ਨਜ਼ਦੀਕ ਰੋਡ ਦੇ ਉੱਤੇ ਇਹ ਕਿਸੇ ਨਾਮਲੂਮ ਵਹੀਕਲ ਦੇ ਵਿੱਚ ਇਹਦੀ ਆਪਣੀ ਗੱਡੀ ਲੱਗਣ ਕਰਕੇ ਇਹਦੀ ਜਿਹੜੀ ਉੱਥੋਂ ਐਸਐਫ ਜਿਹੜੀ ਸਾਡੀ ਗੱਡੀ ਲੱਗੀ ਹੋਈ ਆ ਰੋਡ ਦੇ ਉੱਤੇ, ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਇਹਨੂੰ ਕਲੈਕਟ ਕਰਕੇ ਤੇ ਐਸਡੀਐਲ ਲੈ ਕੇ ਆਏ ਜੀ। ਸੱਟਾਂ ਜ਼ਿਆਦਾ ਹੋਣ ਕਰਕੇ ਐਸਡੀਐਲ ਵਾਲਿਆਂ ਨੇ ਰੈਫਰ ਕਰਤਾ ਸੀਗਾ ਜੀ ਸਿਵਲ ਹਸਪਤਾਲ ਕਪੂਰਥਲੇ ਜੀ।
ਅੱਛਾ ਜੀ।
ਤੇ ਸਿਵਲ ਹਸਪਤਾਲ ਡਾਕਟਰ ਸਾਹਿਬ ਹੁਣਾਂ ਦੇ ਕੋਲ ਜਦੋਂ ਪਹੁੰਚੇ ਆ ਤੇ ਇਹਨਾਂ ਦੀ ਮੌਤ ਹੋ ਚੁੱਕੀ।
ਇਹ ਨਾਮ ਕੀ ਸੀਗਾ ਜੀ ਇਹਨਾਂ ਦਾ?
ਨਰਿੰਦਰ ਸਿੰਘ ਸਨ of Dilbag Singh, ਮਕਾਨ ਨੰਬਰ 156, ਖੁੱਡਾ ਜੱਸੂ, ਥਾਣਾ ਸੰਗਰਾਪੁਰ, ਚੰਡੀਗੜ੍ਹ।
ਠੀਕ। ਤੇ ਸਰ, ਪੋਸਟਮਾਰਟਮ ਹੋ ਗਿਆ ਇਹਦਾ?
ਪੋਸਟਮਾਰਟਮ ਬਸ ਹੁਣ ਕਰਾ ਕੇ ਜੀ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਇਹ ਕੀ ਕਾਰਵਾਈ ਕੀਤੀ ਹੈ?
ਇਹ FIR number 2 ਜੀ, ਮਿਤੀ 13/1/2026 ਅੱਜ ਦਰਜ ਕੀਤੀ ਹੈ ਜੀ, ਅੰਡਰ ਸੈਕਸ਼ਨ 106, 281, 324 ਜੀਵਨ 5 BNS, ਥਾਣਾ ਢਿਲਵਾਂ, ਜ਼ਿਲ੍ਹਾ ਕਪੂਰਥਲਾ ਦਰਜ ਕੀਤੀ ਗਈ।
ਇਹ ਅਨਨੋਨ ਦੇ?
ਅਨਨੋਨ ਨਾਮਲੂਮ ਬੰਦੇ ਦੇ ਖਿਲਾਫ।
ਠੀਕ।